waheguru ਜੀ ਦਾ ਖਾਲਸਾ, waheguru ਜੀ ਦੀ ਫਤਿਹ। ਸੰਗਤ ਜੀ, ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਹਰ ਪਾਸੇ ਵਿਸ਼ੇਸ਼ ਧਾਰਮਿਕ ਸਮਾਗਮ ਹੋ ਰਹੇ ਨੇ। ਖਾਸ ਤੌਰ ਤੇ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣ ਦੇ ਲਈ ਪਹੁੰਚ ਰਹੀਆਂ ਨੇ। ਤੁਹਾਡੇ ਨਾਲ ਤਸਵੀਰਾਂ ਸਾਂਝੇ ਕਰ ਰਹੇ ਹਾਂ ਲੁਧਿਆਣਾ ਦੇ ਮਾਡਲ ਟਾਊਨ ਐਕਸਟੈਂਸ਼ਨ ਦੇ ਵਿੱਚ ਸੁਸ਼ੋਭਿਤ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਜੀ ਵਿਖੇ, ਜਿੱਥੇ ਕਿ ਅੱਜ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ ਅਤੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਜਿਹੜੀ ਕਿ ਭੋਗ ਪਾਏ ਗਏ ਨੇ। ਦੇਖ ਸਕਦੇ ਹੋ ਤਸਵੀਰਾਂ ਕਿ ਕਿੰਨਾ ਵੱਡਾ ਇਕੱਠ ਜਿਹੜਾ ਕਿ ਸੰਗਤਾਂ ਦਾ ਇੱਥੇ ਹੋਇਆ ਹੈ ਅਤੇ ਵੱਡੀ ਗਿਣਤੀ ਵਿੱਚ ਸੰਗਤਾਂ ਗੁਰੂ ਚਰਨਾਂ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚੀਆਂ ਹੋਈਆਂ ਨੇ। ਸੰਗਤਾਂ ਦੀ ਸਹੂਲਤ ਲਈ ਵੀ ਜਿਹੜੇ ਕਿ ਖਾਸ ਇੰਤਜ਼ਾਮ ਕੀਤੇ ਗਏ ਨੇ। ਦੇਖੋ ਕਿਸ ਤਰ੍ਹਾਂ ਜਿਹੜਾ ਕਿ ਉਤਸ਼ਾਹ ਹੈਗਾ ਸੰਗਤਾਂ ਦੇ ਵਿੱਚ, ਜਿਹੜੇ ਕਿ waheguru ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਣ ਦੇ ਲਈ ਪਹੁੰਚੀਆਂ ਨੇ। ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਿਹੜੇ ਕਿ ਜਨਮ ਦਿਹਾੜੇ ਨੂੰ ਲੈ ਕੇ ਇਹ ਧਾਰਮਿਕ ਸਮਾਗਮ ਹੋਏ ਨੇ, ਤਿੰਨ ਦਿਨ ਤੱਕ ਚੱਲੇ ਨੇ ਅਤੇ ਸੰਗਤਾਂ ਦੀ ਸਹੂਲਤ ਲਈ ਲੰਗਰ ਪਾਣੀ ਦਾ ਵੀ ਖਾਸ ਤੌਰ ਤੇ ਇੰਤਜ਼ਾਮ ਕੀਤਾ ਗਿਆ ਸੀ। ਵੱਖ-ਵੱਖ ਰਾਗੀ ਢਾਡੀ ਜਥਿਆਂ ਦੇ ਵੱਲੋਂ ਆਈਆਂ ਹੋਈਆਂ ਸੰਗਤਾਂ ਨੂੰ ਇਲਾਹੀ ਬਾਣੀ ਦੇ ਨਾਲ ਜਿਹੜਾ ਕਿ ਗੁਣਗਾਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ ਆ। ਸੋ ਜਿਸ ਤਰ੍ਹਾਂ ਦੇ ਨਾਲ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਹੀ ਜੋੜ ਮੇਲ ਜਿਹੜਾ ਕਿ ਵਿਸ਼ੇਸ਼ ਸਮਾਗਮ ਹੋਏ ਨੇ, ਕੀ ਕਹਿਣਾ ਚਾਹੋਗੇ?
ਸਮਾਗਮ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ, ਵੈਸੇ ਤਾਂ ਉਹਨਾਂ ਦਾ ਜਿਹੜਾ ਜੱਦੀ ਪਿੰਡ ਹੈ, ਜਨਮ ਸਥਾਨ ਪੌਵਿੰਡ, ਤਰਨਤਾਰਨ ਡਿਸਟ੍ਰਿਕਟ ਦੇ ਵਿੱਚ, ਉੱਥੇ ਇਹ ਸਮਾਗਮ ਜਿਹੜਾ ਜਨਮ ਦਿਹਾੜਾ ਕੱਲ੍ਹ ਮਨਾਇਆ ਗਿਆ।
ਜੀ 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 ਜੀ
ਤੇ ਸ਼੍ਰੋਮਣੀ ਕਮੇਟੀ ਵੱਲੋਂ ਜਿਵੇਂ ਉਹ ਜੰਤਰੀ ਦੇ ਮੁਤਾਬਕ ਕਹਿ ਲਓ, ਉਹਨਾਂ ਦਾ ਜਿਹੜਾ ਕੈਲੰਡਰ ਉਹ ਅੱਜ ਮਨਾ ਰਹੇ ਹੈ।
ਹੂੰ ਜੀ ਜੀ
ਸੋ ਅੱਜ ਵੀ ਕੱਲ੍ਹ ਵੀ ਇਹ ਜਿਹੜਾ ਦਿਨ ਹੈ,
ਸਾਰੇ ਸਾਰੇ ਦਿਨ waheguru ਦੇ ਹੁੰਦੇ ਆ।
ਹਾਂ, ਸਾਰੇ ਵੀ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਦੇਖੋ, ਕੱਲ੍ਹ ਵੀ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਨੇ ਇਸ ਗੁਰੂ ਘਰ ਦੇ ਵਿੱਚ ਆਪਣੀ ਸ਼ਰਧਾ ਸਤਿਕਾਰ ਭੇਟ ਕੀਤਾ ਬਾਬਾ ਦੀਪ ਸਿੰਘ ਜੀ ਨੂੰ, ਉਹਨਾਂ ਨੂੰ ਉਹਨਾਂ ਦਾ ਆਸ਼ੀਰਵਾਦ ਲਿਆ।
ਜੀ ਹਾਂ ਜੀ ਜੀ ਜੀ
ਕਿਉਂਕਿ ਬਾਬਾ ਦੀਪ ਸਿੰਘ ਜਿਹੜੇ ਆ ਨਾ ਜੀ, ਉਹ ਕਲਗੀਧਰ ਪਾਤਸ਼ਾਹ ਦੇ ਸਭ ਤੋਂ ਪਿਆਰੇ ਸਿੱਖ ਹੋਏ।
ਹੂੰ ਜੀ
ਉਹਨਾਂ ਦਾ ਜਿਹੜਾ ਜੀਵਨ ਜੇ ਪੜ੍ਹੀਏ ਆਪਾਂ ਬਚਪਨ ਤੋਂ ਲੈ ਕੇ ਸ਼ਹਾਦਤ ਤੱਕ ਦਾ, ਐਡਾ ਜੀਵਨ, ਐਡਾ ਇਤਿਹਾਸ ਕਿਸੇ ਵੀ ਦੁਨੀਆ ਦੇ ਇਤਿਹਾਸ ਵਿੱਚ ਨਾ ਤਾਂ ਉਹ ਪੜ੍ਹਨ ਨੂੰ ਮਿਲਦਾ, ਨਾ ਸੁਣਨ ਨੂੰ, ਨਾ ਹੀ ਦੇਖਣ ਨੂੰ।
ਹੂੰ ਜੀ ਜੀ ਜੀ
ਕਿਉਂਕਿ ਐਸੀ ਸ਼ਹਾਦਤ ਕਹਿ ਲਓ ਨਾ, ਉਹ ਸਿਰ ਨਾਲ ਤਾਂ ਬਹੁਤ ਜਰਨੈਲ ਲੜੇ ਹੈ, ਬਹੁਤ ਵੱਡੀਆਂ ਕੁਰਬਾਨੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਜਰਨੈਲ ਸਿੱਖ ਕੌਮ ਦੇ ਉਹ ਲੜੇ ਮੁਗਲਾਂ ਦੇ ਨਾਲ, ਪਰ ਜਿਹੜਾ ਸੀਸ ਤਲੀ ਤੇ ਧਰ ਕੇ ਜੇ ਕੋਈ ਲੜਿਆ ਉਹ ਬਾਬਾ ਦੀਪ ਸਿੰਘ, ਅਨੋਖਾ ਸ਼ਹੀਦ ਕਹਿ ਲੋ।
ਹਾਂ ਜੀ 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 ਹਾਂ ਹਾਂ
ਐਸੀ ਕੁਰਬਾਨੀ, ਐਸਾ ਇਤਿਹਾਸ, ਜਿੱਥੇ ਉਹ ਏਡੇ ਵੱਡੇ ਯੋਧੇ, ਉੱਥੇ ਇੱਕੋ ਬਹੁਤ ਵੱਡੇ ਸਕਾਲਰ ਕਹਿ ਲੋ, ਰਾਈਟਰ ਕਹਿ ਲੋ, ਉਹਨਾਂ ਦੇ ਚਾਰ ਸਰੂਪ ਨੇ ਹੱਥ ਲਿਖੀ, ਉਹ ਅੱਜ ਵੀ ਸਾਡੇ ਸਾਰੇ ਜਿਹੜੇ ਤਖਤ ਹੈ।
ਜੀ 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 ਜੀ
ਤੇ ਮੈਂ ਜੇ ਅੱਜ ਦੇ ਯੁੱਗ ਵੀਹਵੀਂ ਸਦੀ ਦੇ ਵਿੱਚ ਆਪਾਂ ਇੱਕੀਵੀਂ ਸਦੀ ਦੇ ਵਿੱਚ ਜੇ ਉਹਨਾਂ ਦਾ ਹੱਥ ਨਾਲ ਲਿਖਿਆ ਸਰੂਪ ਤੇ ਜਿਹੜਾ ਅੱਜ ਪ੍ਰਿੰਟ ਹੋਏ ਸਰੂਪ, ਉਹਨਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ।
ਜੀ ਹੂੰ ਜੀ ਜੀ ਵਾਕਈ।
ਜੇ ਉਹ ਸਰੂਪ ਅੱਜ ਆਪਾਂ ਉਹਦੇ ਦਰਸ਼ਨ ਕਰਦੇ ਹਾਂ, ਜਦੋਂ ਦਰਬਾਰ ਸਾਹਿਬ 'ਚ ਕੋਈ ਵੱਡੇ ਸਮਾਗਮ ਹੁੰਦੇ ਆ ਤਾਂ ਉਹ ਜਿਹੜਾ ਸਰੂਪ ਹੈ ਉਹ ਦਰਸ਼ਨ ਲਈ ਉੱਥੇ ਸੁਸ਼ੋਭਿਤ ਕੀਤਾ ਜਾਂਦਾ।
ਜੀ
ਤੇ ਉਹ ਜਿਹੜਾ ਮਹਾਰਾਜ ਦਾ ਸਰੂਪ ਹੈ, ਉਹਦੀ ਜਿਹੜੀ ਲਿਖਾਈ ਹੈ ਉਹ ਅੱਜ ਵੀ ਇੰਨੀ ਸੋਹਣੀ ਹੈ ਵੀ ਨਹੀਂ ਕੋਈ ਲਿਖ ਸਕਦਾ ਹੱਥ ਨਾਲ।
ਜੀ ਹਾਂ ਜੀ
ਸੋ ਐਸਾ ਵੱਡਾ ਯੋਧਾ ਜਰਨੈਲ, ਮਹਾਨ ਤਪਸਵੀ, ਬਹੁਤ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਮੈਂ ਦੇਖ ਰਿਹਾ ਵੀ ਲੱਖਾਂ ਲੋਕ ਕੱਲ ਵੀ ਤੇ ਅੱਜ ਵੀ ਜਿੱਥੇ ਉਹ ਆਪਣੇ ਸ਼ਰਧਾ ਸਤਿਕਾਰ।
ਜੀ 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 ਹੂੰ।